ਇੱਕ ਮਾਂ ਆਪਣੇ ਬੱਚੇ ਦੇ ਨਾਲ ਮੇਲਾ ਦੇਖਣ ਜਾਂਦੀ ਹੈ। ਮਾਂ ਬੱਚੇ ਨੂੰ ਉਂਗਲ ਲਾ ਕੇ ਰੱਖਦੀ ਆ ਤੇ ਉਸ ਨੂੰ ਮੇਲਾ ਦਿਖਾਉਂਦੀ ਹੈ। ਦੋਨੋਂ ਜਣੇ ਖੂਬ ਮਸਤੀ ਕਰਦੇ ਨੇ, ਹੱਸਦੇ ਖੇਡਦੇ ਨੇ, ਮੇਲਾ ਦੇਖਦੇ ਨੇ, ਖਾਂਦੇ ਨੇ। ਉੱਥੇ ਇੱਕ ਮਦਾਰੀ ਦਾ ਤਮਾਸ਼ਾ ਚੱਲ ਰਿਹਾ ਹੁੰਦਾ। ਬੱਚੇ ਨੂੰ ਤਮਾਸ਼ਾ ਇੰਨਾ ਸੋਹਣਾ ਲੱਗਦਾ ਕਿ ਉਹ ਖੜ੍ਹ ਕੇ ਉੱਥੇ ਦੇਖਣ ਲੱਗ ਜਾਂਦਾ। ਹੁਣ ਜਿੱਥੇ ਤਮਾਸ਼ਾ ਦੇਖਦੇ ਹੁੰਦੇ ਨੇ, ਉੱਥੇ ਭੀੜ ਬਹੁਤ ਜ਼ਿਆਦਾ ਹੁੰਦੀ ਹੈ। ਬੱਚੇ ਨੂੰ ਤਮਾਸ਼ਾ ਦੇਖਦੇ ਦੇਖਦੇ ਪਤਾ ਹੀ ਨਹੀਂ ਚੱਲਦਾ ਕਿ ਕਦੋਂ ਉਸਨੇ ਆਪਣੇ ਮਾਂ ਦੀ ਉਂਗਲ ਛੱਡਤੀ। ਭੀੜ ਦੇ ਵਿੱਚ ਦੋਨੋਂ ਇੱਕ ਦੂਜੇ ਤੋਂ ਅਲੱਗ ਹੋ ਜਾਂਦੇ ਨੇ। ਉਹਦੀ ਮਾਂ ਉਹਨੂੰ ਭੀੜ ਦੇ ਵਿੱਚ ਲੱਭਦੀ ਫਿਰੀ ਜਾਂਦੀ ਹੈ, ਉਹਨੂੰ ਬੱਚਾ ਨਜ਼ਰ ਨਹੀਂ ਆਉਂਦਾ ਕਿਤੇ, ਤੇ ਉਹ ਲੱਭਦੀ ਲੱਭਦੀ ਕਿਤੇ ਦੂਰ ਨਿਕਲ ਜਾਂਦੀ ਹੈ। ਤੇ ਹੁਣ ਬੱਚਾ ਪਹਿਲਾਂ ਤਾਂ ਤਮਾਸ਼ਾ ਦੇਖਦਾ ਰਹਿੰਦਾ। ਜਦੋਂ ਤਮਾਸ਼ਾ ਖਤਮ ਹੋਇਆ, ਸਾਰੇ ਲੋਕ ਇੱਧਰ ਉੱਧਰ ਬਿਖਰ ਜਾਂਦੇ ਨੇ ਤੇ ਬੱਚਾ ਉਹ ਇਕੱਲਾ ਰਹਿ ਜਾਂਦਾ। ਜਦੋਂ ਦੇਖਦਾ ਕਿ ਮੇਰੀ ਮਾਂ ਮੇਰੇ ਨਾਲ ਨਹੀਂ, ਬੱਚਾ ਉੱਚੀ ਉੱਚੀ ਰੋਣ ਲੱਗ ਜਾਂਦਾ, ਉੱਚੀ ਉੱਚੀ ਚੀਕਾਂ ਮਾਰਦਾ, ਚਿੱਲਾਣ ਲੱਗ ਜਾਂਦਾ ਮਾਂ ਮਾਂ ਕਹਿ ਕੇ, ਮਾਂ ਨੂੰ ਆਵਾਜ਼ਾਂ ਮਾਰਦਾ, ਮਾਂ ਮਾਂ ਮਾਂ। ਜਦੋਂ ਇਹ ਮੇਲੇ 'ਚ ਆਏ ਬਾਕੀ ਲੋਕ ਦੇਖਦੇ ਨੇ, ਉਹ ਬੱਚੇ ਨੂੰ ਚੁੱਕ ਕੇ ਕਮੇਟੀ ਦੇ ਕੋਲ ਲੈ ਜਾਂਦੇ ਨੇ। ਹੁਣ ਕਮੇਟੀ ਉਸ ਨੂੰ ਪੁੱਛਦੀ ਹੈ ਕਿ ਤੇਰੀ ਮਾਂ ਦਾ ਨਾਮ ਕੀ ਹੈ ਬੇਟਾ, ਤੂੰ ਕਿੱਥੋਂ ਆਇਆ? ਪਰ ਬੱਚਾ ਦੱਸਣ 'ਚ ਅਸਮਰੱਥ ਹੁੰਦਾ, ਉਹਨੂੰ ਇੰਨੀ ਸਮਝ ਨਹੀਂ ਹੁੰਦੀ। ਬਸ ਉਹ ਰੋਈ ਜਾਂਦਾ, ਰੋਈ ਜਾਂਦਾ। ਕਮੇਟੀ ਵਾਲੇ ਬੜੀ ਕੋਸ਼ਿਸ਼ ਕਰਦੇ ਨੇ ਕਿ ਬੱਚੇ ਨੂੰ ਚੁੱਪ ਕਰਾਇਆ ਜਾਵੇ, ਪਰ ਕਿੱਥੇ, ਉਹ ਤਾਂ ਹੋਰ ਉੱਚੀ ਉੱਚੀ ਰੋਈ ਜਾਂਦਾ ਤੇ ਮਾਂ ਮਾਂ ਕਰੀ ਜਾਂਦਾ। ਕਮੇਟੀ ਵਾਲੇ ਕਹਿੰਦੇ ਵੀ ਅਸੀਂ ਤੇਰੀ ਮਾਂ ਨੂੰ ਇਦਾਂ ਕਿਵੇਂ ਲੱਭਾਂਗੇ, ਵੀ ਇੰਨੀ ਜ਼ਿਆਦਾ ਮੇਲੇ 'ਚ ਭੀੜ ਹੈ, ਤੂੰ ਸਾਨੂੰ ਕੋਈ ਬੇਟਾ ਉਹਦੀ ਨਿਸ਼ਾਨੀ ਦੱਸ, ਤੇਰੀ ਮਾਂ ਦੇਖਣ ਨੂੰ ਕਿਵੇਂ ਦੀ ਲੱਗਦੀ ਆ? ਬੱਚਾ ਕਹਿੰਦਾ ਮੇਰੀ ਮਾਂ ਬਹੁਤ ਜ਼ਿਆਦਾ ਸੋਹਣੀ ਆ, ਦੁਨੀਆ ਦੀ ਸਭ ਤੋਂ ਸੋਹਣੀ ਔਰਤ ਹੈ ਮੇਰੀ ਮਾਂ, ਬਹੁਤ ਹੀ ਜ਼ਿਆਦਾ ਸੋਹਣੀ ਹੈ। ਹੁਣ ਕਮੇਟੀ ਵਾਲੇ ਕੀ ਕਰਦੇ ਨੇ, ਸਾਰੇ ਮੇਲੇ ਦੇ ਵਿੱਚ ਦੇਖਦੇ ਨੇ, ਜਿਹੜੀ ਵੀ ਉਹਨਾਂ ਨੂੰ ਸੋਹਣੀ ਔਰਤ ਲੱਗਦੀ ਹੈ ਉਸੇ ਨੂੰ ਫੜ ਕੇ ਉਸ ਬੱਚੇ ਕੋਲ ਲਿਆਉਂਦੇ ਨੇ ਤੇ ਪੁੱਛਦੇ ਨੇ, ਤੂੰ ਇਹਦੀ ਮਾਂ ਹੈ? ਹਰ ਇੱਕ ਔਰਤ ਕਹਿੰਦੀ ਆ ਨਹੀਂ, ਮੈਂ ਇਹਦੀ ਮਾਂ ਨਹੀਂ, ਤੇ ਬੱਚਾ ਵੀ ਮਨਾ ਕਰ ਦਿੰਦਾ ਕਿ ਇਹ ਮੇਰੀ ਮਾਂ ਨਹੀਂ ਹੈਗੀ। ਹੁਣ ਉਹਨਾਂ ਨੇ ਕਿੰਨੀਆਂ ਔਰਤਾਂ ਨੂੰ ਫੜ ਕੇ ਉਸ ਨੂੰ ਦਿਖਾਤਾ ਬੱਚੇ ਨੂੰ ਵੀ ਇਹ ਤੇਰੀ ਮਾਂ ਹੈ, ਤੇਰੀ ਮਾਂ ਹੈ। ਬੱਚਾ ਕਹਿੰਦਾ ਨਹੀਂ, ਇਹ ਮੇਰੀ ਮਾਂ ਨਹੀਂ ਹੈਗੀ, ਤੇ ਰੋਈ ਜਾਂਦਾ। ਬੱਚਾ ਰੋਣ ਤੋਂ ਚੁੱਪ ਹੀ ਨਹੀਂ ਹੁੰਦਾ। ਕਮੇਟੀ ਵਾਲੇ ਵੀ ਬਹੁਤ ਪਰੇਸ਼ਾਨ ਹੋ ਜਾਂਦੇ ਨੇ ਵੀ ਹੁਣ ਬੱਚੇ ਨੂੰ ਅਸੀਂ ਚੁੱਪ ਕਿੱਦਾਂ ਕਰਾਈਏ, ਇਹਨੂੰ ਛੱਡ ਕੇ ਕਿੱਥੇ ਆਈਏ, ਇਹਦੀ ਮਾਂ ਤਾਂ ਸਾਨੂੰ ਲੱਭ ਨਹੀਂ ਰਹੀ, ਨਾ ਬੱਚਾ ਦੱਸ ਸਕਦਾ ਹੈ। ਬੱਚੇ ਦੀ ਬਹੁਤ ਉਮਰ ਛੋਟੀ ਸੀ, ਉਸ ਨੂੰ ਪਤਾ ਨਹੀਂ ਹੁੰਦਾ ਉਹਦੀ ਮਾਂ ਦਾ ਨਾਮ ਕੀ ਹੈ, ਬਹੁਤ ਛੋਟਾ ਹੁੰਦਾ। ਲਓ ਜੀ, ਹੁਣ ਕਰਦੇ ਕਰਦੇ ਸ਼ਾਮ ਹੋ ਜਾਂਦੀ ਆ ਤੇ ਸ਼ਾਮ ਹੋ ਜਾਂਦੀ ਆ, ਮੇਲਾ ਵਿਛੜ ਜਾਂਦਾ, ਸਾਰੇ ਲੋਕ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ।
ਤੇ ਉੱਥੇ ਇੱਕ ਔਰਤ ਰਹਿ ਜਾਂਦੀ ਹੈ, ਜਿਹੜੀ ਕਿ ਉਸ ਬੱਚੇ ਦੀ ਮਾਂ ਹੁੰਦੀ ਆ। ਉਹ ਆਪਣੇ ਬੱਚੇ ਨੂੰ ਭਾਲਦੀ ਭਾਲਦੀ ਫਿਰਦੀ ਹੈ, ਉੱਥੇ ਆਸੇ-ਪਾਸੇ ਦੇਖਦੀ ਹੈ, ਹਰ ਜਗ੍ਹਾ ਦੇਖਦੀ ਹੈ ਤੇ ਦੇਖਦੀ ਦੇਖਦੀ ਉੱਥੇ ਹੀ ਪਹੁੰਚ ਜਾਂਦੀ ਹੈ ਜਿੱਥੇ ਉਹਦਾ ਬੱਚਾ ਕਮੇਟੀ ਵਾਲਿਆਂ ਦੇ ਕੋਲ ਹੁੰਦਾ। ਜਦੋਂ ਉਸ ਬੱਚੇ ਨੂੰ ਦੂਰੋਂ ਆਉਂਦੇ ਦਿਖਦੀ ਹੈ, ਬੱਚਾ ਕਮੇਟੀ ਵਾਲਿਆਂ ਤੋਂ ਉਂਗਲ ਛਡਾ ਕੇ ਭੱਜ ਕੇ ਜਾ ਕੇ ਆਪਣੀ ਮਾਂ ਨੂੰ ਚਿੰਬੜ ਜਾਂਦਾ ਹੈ, ਜੱਫੀ ਪਾ ਲੈਂਦਾ ਤੇ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ ਤੇ ਨਾਲੇ ਉਹਦੀ ਮਾਂ ਰੋਣ ਲੱਗ ਜਾਂਦੀ ਹੈ। ਪਰ ਹੁਣ ਕਮੇਟੀ ਵਾਲੇ ਦੇਖ ਕੇ ਬੜੇ ਹੈਰਾਨ ਹੁੰਦੇ ਨੇ ਕਿ ਇਹ ਬੱਚਾ ਤਾਂ ਸਾਨੂੰ ਕਹੀ ਜਾਂਦਾ ਕਿ ਮੇਰੀ ਮਾਂ ਬਹੁਤ ਜ਼ਿਆਦਾ ਸੋਹਣੀ ਆ, ਬਹੁਤ ਜ਼ਿਆਦਾ ਸੋਹਣੀ ਆ, ਦੁਨੀਆ ਦੀ ਸਭ ਤੋਂ ਸੋਹਣੀ ਔਰਤ ਹੈ, ਪਰ ਇਹ ਤਾਂ ਜਮਾਂ ਹੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਬਦਸੂਰਤ, ਕਿ ਇਹ ਤਾਂ ਮਤਲਬ ਦੇਖਣ 'ਚ ਇੰਨੀ ਜ਼ਿਆਦਾ ਕਾਲੀ ਹੈ, ਬਾਲ ਬਿਖਰੇ ਨੇ, ਕੱਪੜੇ ਫਟੇ ਨੇ, ਵੀ ਬੱਚਾ ਸਾਨੂੰ ਕਹੀ ਜਾਂਦਾ ਇਹ ਸਭ ਤੋਂ ਖੂਬਸੂਰਤ ਹੈ ਮੇਰੀ ਮਾਂ, ਵੀ ਉਹ ਇਹਦੀ ਮਾਂ ਤਾਂ ਇਹ ਸੀ। ਸੋ ਇਹ ਚੀਜ਼ ਸਾਰਿਆਂ ਨੂੰ ਹੈਰਾਨ ਕਰ ਦਿੰਦੀ ਆ। ਕਹਿਣ ਦਾ ਭਾਵ, ਜਿੱਦਾਂ ਦੀ ਮਰਜ਼ੀ ਹੋਵੇ, ਹਰ ਇੱਕ ਨੂੰ ਆਪਣੀ ਮਾਂ ਸੋਹਣੀ ਲੱਗਦੀ ਆ। ਤੇ ਜਿੱਦਾਂ ਦਾ ਮਰਜ਼ੀ ਬੱਚਾ ਹੋਵੇ, ਚਾਹੇ ਉਹ ਕਾਲਾ ਹੋਵੇ, ਚਾਹੇ ਉਹ ਜਿੱਦਾਂ ਦਾ ਮਰਜ਼ੀ ਹੋਵੇ, ਹਨਾ, ਕਈ ਵਾਰੀ ਕਈ ਅਪਾਹਿਜ ਬੱਚੇ ਹੁੰਦੇ ਨੇ, ਪਰ ਉਹਨਾਂ ਦੀ ਮਾਂ ਨੂੰ ਉਹੀ ਸਾਰੇ ਤੋਂ ਪਿਆਰੇ ਲੱਗਦੇ ਨੇ। ਸੋ ਮਾਂ ਜਿੱਦਾਂ ਦੀ ਮਰਜ਼ੀ ਹੋਵੇ, ਕਾਲੀ ਹੋਵੇ, ਗੋਰੀ ਹੋਵੇ, ਹਨਾ, ਜਿੱਦਾਂ ਦੀ ਮਰਜ਼ੀ, ਭਾਵੇਂ ਅਮੀਰ ਹੋਵੇ, ਭਾਵੇਂ ਗਰੀਬ ਹੋਵੇ, ਭਾਵੇਂ ਮੋਟੀ ਹੋਵੇ, ਪਤਲੀ ਹੋਵੇ, ਚਾਹੇ ਬਿਮਾਰ ਹੋਵੇ, ਪਰ ਹਰ ਇੱਕ ਬੱਚੇ ਨੂੰ ਆਪਣੀ ਮਾਂ ਹੈ ਜਿਹੜੀ ਦੁਨੀਆ ਦੀ ਸਭ ਤੋਂ ਖੂਬਸੂਰਤ ਮਾਂ ਲੱਗਦੀ ਹੈ। ਤੇ ਇਹ ਸੱਚ ਵੀ ਆ, ਕਿਉਂਕਿ ਜਿਹੜੀ ਤੁਹਾਡੀ ਆਪਣੀ ਮਾਂ ਹੁੰਦੀ ਆ, ਜਿੰਨੀ ਕੇਅਰ ਤੁਹਾਡੀ ਉਹ ਕਰਦੀ ਆ, ਬਾਕੀ ਤੁਹਾਡੀ ਕੋਈ ਨਹੀਂ ਕਰ ਸਕਦਾ। ਇਸ ਲਈ ਦੁਨੀਆ ਦੀ ਹਰ ਮਾਂ ਸਭ ਤੋਂ ਜ਼ਿਆਦਾ ਆਪਣੇ ਬੱਚੇ ਲਈ ਖੂਬਸੂਰਤ ਮਾਂ ਹੁੰਦੀ ਆ। ਤੇ ਬੱਚਾ ਜਿੱਦਾਂ ਦਾ ਮਰਜ਼ੀ ਹੋਵੇ, ਆਪਣੀ ਮਾਂ ਨੂੰ ਸਾਰੀ ਦੁਨੀਆ ਤੋਂ ਜ਼ਿਆਦਾ ਪਿਆਰਾ ਲੱਗਦਾ। ਕਿਸੇ ਨੇ ਐਦਾਂ ਹੀ ਪੁੱਛਿਆ ਇੱਕ ਔਰਤ ਨੂੰ ਕਿ ਤੂੰ ਦੱਸ, ਤੈਨੂੰ ਦੁਨੀਆ 'ਚ ਸਭ ਤੋਂ ਪਿਆਰਾ ਬੱਚਾ ਕਿਹੜਾ ਲੱਗਦਾ? ਤਾਂ ਕਾਫੀ ਸਾਰੇ ਬੱਚੇ ਉੱਥੇ ਖੇਡ ਰਹੇ ਸੀ। ਇੱਕ ਬੱਚਾ ਜਿਹੜਾ ਬਿਲਕੁਲ ਮਿੱਟੀ 'ਚ ਲਿਬੜਿਆ ਥਿਬੜਿਆ ਸੀ, ਹੈਨਾ, ਤੇ ਉਹਦੇ ਕੱਪੜੇ ਲੀੜੇ ਸਾਰੇ ਲਿਬੜੇ ਸੀ, ਨੱਕ ਵਗ ਰਿਹਾ ਸੀ, ਬੜਾ ਮਤਲਬ ਗੰਦਾ ਹੋਇਆ ਪਿਆ ਸੀ। ਤਾਂ ਉਸ ਔਰਤ ਨੇ ਉਸ ਵੱਲ ਇਸ਼ਾਰਾ ਕੀਤਾ ਕਿ ਮੈਨੂੰ ਉਹ ਸਭ ਤੋਂ ਪਿਆਰਾ ਲੱਗਦਾ, ਕਿਉਂਕਿ ਉਹ ਉਹਦਾ ਬੱਚਾ ਸੀ। ਇਸ ਕਰਕੇ ਕਹਿੰਦੇ ਨੇ ਕਿ ਆਪਣਾ ਬੱਚਾ ਜਿਵੇਂ ਦਾ ਮਰਜ਼ੀ ਹੋਵੇ, ਹਰ ਮਾਂ ਨੂੰ ਪਿਆਰਾ ਹੁੰਦਾ ਹੈ, ਤੇ ਜਿਵੇਂ ਦੀ ਮਰਜ਼ੀ ਮਾਂ ਹੋਵੇ, ਹਰ ਬੱਚੇ ਨੂੰ ਆਪਣੀ ਮਾਂ ਪਿਆਰੀ ਲੱਗਦੀ ਆ ਤੇ ਆਪਣੀ ਮਾਂ ਦੁਨੀਆ ਦੀ ਸਭ ਤੋਂ ਖੂਬਸੂਰਤ ਮਾਂ ਲੱਗਦੀ ਆ।
ਸੋ ਤੁਹਾਨੂੰ ਵੀਡੀਓ, ਮੈਨੂੰ ਪੂਰੀ ਉਮੀਦ ਹੈ, ਵਧੀਆ ਜ਼ਰੂਰ ਲੱਗੀ ਹੋਊਗੀ ਤੇ ਇਸ ਵੀਡੀਓ ਨੂੰ ਤੁਸੀਂ ਜਿੰਨਾ ਸ਼ੇਅਰ ਕਰ ਸਕਦੇ ਹੋ, ਵੱਧ ਤੋਂ ਵੱਧ ਕਰਨਾ, ਕਿਉਂਕਿ ਜਿਹੜਾ ਵੀ ਆਪਣੀ ਮਾਂ ਨੂੰ ਪਿਆਰ ਕਰਦਾ, ਉਹ ਵੀਡੀਓ ਜ਼ਰੂਰ ਸ਼ੇਅਰ ਕਰੂਗਾ, ਮੈਨੂੰ ਪੂਰਾ ਯਕੀਨ ਹੈ। ਤੇ ਆਪਣੀ ਮਾਂ ਨੂੰ ਹਰ ਕੋਈ ਪਿਆਰ ਕਰਦਾ ਹੈ, ਇਸ ਲਈ ਮੈਨੂੰ ਪਤਾ ਜੀ ਤੁਸੀਂ ਸਾਰੇ ਵੀਡੀਓ ਸ਼ੇਅਰ ਜ਼ਰੂਰ ਕਰੋਗੇ। ਸੋ ਇਹ ਮੈਸੇਜ ਹੀ ਹੈ ਇੱਕ ਤਰ੍ਹਾਂ ਦਾ ਕਿ ਆਪਣੀ ਮਾਂ ਨੂੰ ਵੱਧ ਤੋਂ ਵੱਧ ਪਿਆਰ ਕਰੋ, ਕਿਉਂਕਿ ਤੁਹਾਡੀ ਮਾਂ ਦੁਨੀਆ ਦੀ ਸਭ ਤੋਂ ਖੂਬਸੂਰਤ ਮਾਂ ਹੈ ਤੇ ਤੁਸੀਂ ਉਹਦੇ ਸਭ ਤੋਂ ਖੂਬਸੂਰਤ ਬੱਚੇ ਹੋ। Thank you so much video watch ਕਰਨ ਲਈ ਤੇ ਕਮੈਂਟ ਰਾਹੀਂ ਆਪਣੀ ਰਾਏ ਮੈਨੂੰ ਤੁਸੀਂ ਜ਼ਰੂਰ ਲਿਖ ਕੇ ਭੇਜਣੀ ਹੈ, ਉਹ ਨਾ ਭੁੱਲਿਆ ਕਰੋ। ਬਾਕੀ ਮੈਨੂੰ ਇੰਸਟਾਗ੍ਰਾਮ ਤੇ ਵੀ ਜ਼ਰੂਰ ਫਾਲੋ ਕਰ ਲਓ, Babbal Kaur 1313 ਮੇਰੀ ਆਈਡੀ ਹੈ, ਜਿੱਥੇ ਤੁਹਾਨੂੰ ਨਵੀਆਂ-ਨਵੀਆਂ ਮੇਰੀਆਂ ਰੀਲਾਂ ਦੇਖਣ ਨੂੰ ਮਿਲਦੀਆਂ ਨੇ। ਵੈਸੇ ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ, thank you so much. ਬਾਕੀ ਜਿਨ੍ਹਾਂ ਨੇ ਨਹੀਂ ਮੈਨੂੰ ਫਾਲੋ ਕੀਤਾ, ਉਹ ਮੈਨੂੰ ਜ਼ਰੂਰ ਫਾਲੋ ਕਰ ਲਓ। YouTube channel ਹੈ ਜੀ ਮੇਰਾ Babbal Kaur. Thank you so much, ਸਤਿ ਸ਼੍ਰੀ ਅਕਾਲ।